ਇੱਥੇ ਫਰੈਂਚਾਈਜ਼ੀ ਲਈ ਹੈ ਫਰੈਂਕਫਿਨ ਦੀ ਤੇ ਇੱਕ ਸਾਲ 'ਚ ਹੀ ਬਹੁਤ ਵਧੀਆ ਰਿਜ਼ਲਟਸ ਤੁਹਾਨੂੰ ਦਿੱਤੇ ਹੈ। ਸੋ ਇਹਨਾਂ ਸਾਰੀਆਂ ਸ਼ਖਸੀਅਤਾਂ ਦਾ ਮੈਂ ਬਹੁਤ ਬਹੁਤ ਸਵਾਗਤ ਵੀ ਕਰਦਾ ਤੇ ਸਰਦਾਰ ਐਜੂਕੇਸ਼ਨ ਗਰੁੱਪ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਇੱਥੇ ਸੱਦਿਆ।
ਅੱਜ ਅੰਮ੍ਰਿਤਸਰ ਸੈਂਟਰ ਫਰੈਂਕਫਿਨ ਦਾ, ਫਰੇਂਕਫਿਨ ਇੰਸਟੀਚਿਊਟ of air hostess training, ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਵਿਸ਼ਵ ਦਾ, ਵਰਲਡ ਦਾ ਨੰਬਰ 1 ਏਅਰ ਹੋਸਟੈਸ ਟ੍ਰੇਨਿੰਗ ਇੰਸਟੀਚਿਊਟ ਹੈ। ਅੱਜ ਇੱਕ ਸਾਲ ਪੂਰਾ ਹੋ ਗਿਆ ਹੈ, ਅੰਮ੍ਰਿਤਸਰ ਸੈਂਟਰ ਦੀ ਐਨੀਵਰਸਰੀ ਮਨਾਈ ਜਾ ਰਹੀ ਹੈ ਤੇ ਅੰਮ੍ਰਿਤਸਰ ਦੇ ਲਾਗੇ ਤਾਗੇ ਤੇ ਅੰਮ੍ਰਿਤਸਰ ਵਿੱਚੋਂ ਕਰੀਬਨ 350 ਤੋਂ ਲੈ ਕੇ 500 ਬੱਚਿਆਂ ਦੇ ਵਿਚਕਾਰ ਪਹਿਲੇ ਸਾਲ ਵਿੱਚ ਐਡਮਿਸ਼ਨ ਹੋਏ। ਬੈਚ ਜਿਹੜਾ ਸ਼ੁਰੂ ਹੋਇਆ ਸੀ 40 ਬੱਚਿਆਂ ਦਾ, ਉਹ ਕੰਪਲੀਟ ਹੋ ਗਿਆ। 11 ਮਹੀਨੇ ਦੀ ਟ੍ਰੇਨਿੰਗ ਸੀ ਤੇ ਮੈਨੂੰ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਉਹਦੇ 'ਚ 28 ਬੱਚੇ ਜਿਹੜੇ ਹੈ, ਉਹਨਾਂ ਦੀ ਪਲੇਸਮੈਂਟ ਹੋ ਗਈ ਹੈ ਔਰ ਉਹ ਏਅਰਲਾਈਨਸ ਦੇ ਵਿੱਚ ਔਰ ਹੋਟਲਸ ਦੇ ਅੰਦਰ, ਟਰੈਵਲ, ਕਸਟਮਰ ਸਰਵਿਸ ਇੰਡਸਟਰੀ ਦੇ ਅੰਦਰ ਅੱਛੀ ਸੈਲਰੀ ਤੇ ਲੱਗੇ ਹੈ। ਇਹ ਕੋਰਸ ਜਿਹੜਾ ਫਰੈਂਕਫਿਨ ਚਲਾਉਂਦੀ ਹੈ ਆਪਣੇ ਸੈਂਟਰ ਦੇ ਅੰਦਰ, 11 ਮਹੀਨੇ ਔਰ 6 ਮਹੀਨੇ ਦਾ ਹੈ। 11 ਮਹੀਨੇ ਦਾ ਕੋਰਸ ਹੈ 12ਵੀਂ ਪਾਸ ਬੱਚੇ ਲਈ ਔਰ ਜਿਹੜੇ ਗ੍ਰੈਜੂਏਟ ਹੈ ਉਹਨਾਂ ਲਈ 6 ਮਹੀਨੇ ਦਾ ਕੋਰਸ ਹੈ। ਇਹ ਇੱਕੋ ਹੀ ਪ੍ਰੋਫੈਸ਼ਨ ਹੈ, ਕੈਰੀਅਰ ਹੈ, ਜਿਸ ਦੇ ਅੰਦਰ 12ਵੀਂ ਪਾਸ, ਸਿਰਫ 12ਵੀਂ ਪਾਸ ਕੁਆਲੀਫਿਕੇਸ਼ਨ ਤੇ ਬੱਚਾ 1,75,000 ਸੈਲਰੀ ਵੀ ਹਰ ਮਹੀਨੇ, ਪ੍ਰਤੀ ਮਾਹ, ਮੈਂ ਸਾਲ ਦੀ ਨਹੀਂ ਬੋਲ ਰਿਹਾ, ਇੱਕ ਮਹੀਨੇ ਦੀ ਸੈਲਰੀ ਦੱਸ ਰਿਹਾ, 1,75,000 ਕਮਾ ਸਕਦਾ ਹੈ। ਸਾਡੇ ਬੱਚੇ 1,75,000 ਤੇ ਲੱਗੇ ਵੀ ਹੈ। ਔਰ ਇਹ ਇੰਡਸਟਰੀ ਜਿਹੜੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ aviation, hospitality, travel, customer service ਜਿਹੜੀ ਹੈ, ਇਹ ਬੜੀ ਫਾਸਟ ਗਰੋਇੰਗ ਇੰਡਸਟਰੀ ਹੈ। ਦੇਸ਼ ਦੇ ਅੰਦਰ ਕਿੰਨੇ ਸਾਰੇ ਏਅਰਪੋਰਟ ਆ ਰਹੇ ਹੈ। ਏਅਰ ਇੰਡੀਆ ਦੇ ਇਸ ਵਕਤ 140 ਏਅਰਕ੍ਰਾਫਟ ਹੈ ਔਰ ਕਰੀਬਨ 470 ਏਅਰਕ੍ਰਾਫਟ ਦਾ ਆਰਡਰ ਹੋਰ ਦਿੱਤਾ ਹੈ ਉਹਨਾਂ ਨੇ ਏਅਰਬਸ ਔਰ ਬੋਇੰਗ ਨੂੰ। ਇਸ ਤੋਂ ਇਲਾਵਾ ਇੰਡੀਗੋ ਜਿਹੜੀ ਹੈ, ਉਹਦੇ ਜਿੰਨੇ ਏਅਰਕ੍ਰਾਫਟ ਹੈ ਹਲੇ ਐਟ ਪ੍ਰੈਜ਼ੈਂਟ, ਉਸ ਫਲੀਟ ਤੋਂ ਇਲਾਵਾ ਉਹਨਾਂ ਨੇ 500 ਏਅਰਕ੍ਰਾਫਟ ਦਾ ਹੋਰ ਆਰਡਰ ਦਿੱਤਾ ਹੋਇਆ ਹੈ। ਔਰ ਆਕਾਸ਼ਾ ਏਅਰਲਾਈਨ 9 ਬਿਲੀਅਨ ਦੀ ਇਨਵੈਸਟਮੈਂਟ ਕਰਕੇ, ਐਕਸਪੈਂਸ਼ਨ ਪਲਾਨਸ ਕਰਕੇ ਰੈਡੀ ਹੈ।
ਇਸ ਵਕਤ ਇਹ ਸਾਲ ਤੇ ਅਗਲਾ ਸਾਲ ਜਿਹੜਾ ਹੈ, ਇਹ ਬਹੁਤ ਹੀ ਵਧੀਆ ਅਪਰਚੂਨਿਟੀ ਲੈ ਕੇ ਆਉਂਦੇ ਜੌਬਸ ਲਈ ਬੱਚਿਆਂ ਲਈ। ਤੇ ਮੇਰੇ ਖਿਆਲ ਜਿਹੜਾ ਬੱਚੇ ਇਸ ਕੈਰੀਅਰ ਲਈ ਚਾਹੁੰਦੇ, ਇਸ ਕੈਰੀਅਰ ਨੂੰ ਬਣਾਉਣਾ, ਇਸ ਇੰਡਸਟਰੀ ਦੇ ਨਾਲ ਆਉਣਾ, ਇਸ ਸਾਲ 2025 ਔਰ 26 ਦੇ ਵਧੀਆ ਤੋਂ ਜ਼ਿਆਦਾ ਵਧੀਆ ਸਾਲ ਹੋਰ ਕੋਈ ਨਹੀਂ ਹੋ ਸਕਦਾ। ਔਰ ਇਹ ਅੰਮ੍ਰਿਤਸਰ ਦੇ ਅੰਦਰ ਸੈਂਟਰ ਖੁੱਲ੍ਹਣ ਨਾਲ ਇਹ ਫਾਇਦਾ ਹੋ ਗਿਆ ਹੁਣ ਬੱਚਿਆਂ ਨੂੰ, ਆਸ-ਪਾਸ ਦੇ ਤੇ ਅੰਮ੍ਰਿਤਸਰ ਦੇ ਬੱਚਿਆਂ ਨੂੰ, ਕਿ ਉਹਨਾਂ ਨੂੰ ਸ਼ਹਿਰ ਤੋਂ ਬਾਹਰ ਜਾਂ ਦੂਰ ਫਰੈਂਕਫਿਨ ਸੈਂਟਰ ਦੀ ਭਾਲ ਵੀ ਨਹੀਂ ਜਾਣਾ ਪਏਗਾ।
It was immense pleasure to have you all here today. Amritsar people, your josh is high.
ਅੱਜ ਦਾ programme ਫਰੈਂਕਫਿਨ ਇੰਸਟੀਚਿਊਟ of air hostess training Amritsar centre ਦਾ ਇੱਕ ਐਨੂਅਲ ਪ੍ਰੋਗਰਾਮ ਹੈ। ਤੋ ਅੱਜ ਪਹਿਲਾ ਸਾਲ ਸਾਡਾ ਖਤਮ ਹੋਣ ਤੇ, ਪਿਛਲੇ ਸਾਲ ਸਾਡੇ 13 ਸਟੂਡੈਂਟ ਸੀਗੇ ਜਦੋਂ ਆਪਾਂ ਸ਼ੁਰੂਆਤ ਕੀਤੀ ਸੀਗੀ ਔਰ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਹੁਣ ਸਾਡੇ 350 ਸਟੂਡੈਂਟਸ ਨੇ, ਜਿਨ੍ਹਾਂ ਵਿੱਚੋਂ ਜਿਹੜਾ ਫਸਟ ਬੈਚ ਹੈ ਉਹਦੇ ਵਿੱਚੋਂ 28 ਬੱਚਿਆਂ ਦੀ ਪਲੇਸਮੈਂਟ ਹੋਈ ਹੈ T3 terminal Delhi ਵਿੱਚ, ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ 'ਚ, ਰੈਡੀਸਨ 'ਚ, ਹਯਾਤ 'ਚ, ਇੰਡੀਗੋ ਏਅਰਲਾਈਨਸ 'ਚ। ਤੋ ਗੁਰੂ ਸਾਹਿਬ ਦੀ ਬਖਸ਼ਿਸ਼ ਹੈ, ਤਾਂ ਉਹਨੂੰ ਸੈਲੀਬ੍ਰੇਟ ਕਰਨ ਲਈ, ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਲਈ ਆਪਾਂ
ਸਰਦਾਰ ਪਕੜੀ ਹਾਊਸ, ਭਾਜੀ ਅਮਰਜੀਤ ਤੇ ਉਹਦੇ ਬੇਟੇ ਜਸਪ੍ਰੀਤ ਤੇ ਨਵਪ੍ਰੀਤ, ਉਹਨਾਂ ਨੇ ਅੱਛੀ ਅਕੈਡਮੀ ਚਲਾਈ ਹੋਈ ਹੈ, ਫਰੈਂਕਫਿਨ ਅਕੈਡਮੀ ਹੈ। ਔਰ ਇਹਦੇ 'ਚ ਬਹੁਤ ਪੁਰਾਣੀ ਅਕੈਡਮੀ ਹੈ ਜਿਹਦੇ 'ਚ ਬਹੁਤ ਚੰਗੀਆਂ ਪਲੇਸਮੈਂਟਸ ਮਿਲੀਆਂ ਨੇ। ਮੇਨਲੀ ਏਅਰ ਹੋਸਟੈਸ ਨੂੰ ਟ੍ਰੇਨ ਕਰਦੇ ਨੇ। ਉਹ ਜੋ ਏਅਰ ਹੋਸਟੈਸ ਨੂੰ ਟ੍ਰੇਨ ਕਰਦੇ ਆ ਤੇ ਉਹਦੇ ਨਾਲ ਨਾਲ ਉਹ ਜਿਹੜੇ ਬੱਚੇ ਨੇ ਉਹ ਉੱਥੇ ਨਾ ਹੋਣ ਤੇ ਘੱਟੋ ਘੱਟ ਉਹ ਜਿਹੜੇ ਫਰੰਟ ਡੈਸਕ ਨੇ ਉਹਨਾਂ 'ਚ, ਹੋਟਲਾਂ 'ਚ, ਉੱਥੇ ਉਹਨਾਂ ਨੂੰ ਇੰਪਲੋਇਮੈਂਟ ਮਿਲ ਜਾਂਦੀ ਹੈ। ਸੋ ਬੜਾ ਚੰਗਾ ਇੱਕ ਉਪਰਾਲਾ ਹੈ ਔਰ ਭਾਜੀ ਅਮਰਜੀਤ ਮੇਰੇ ਨਾਲ ਨੇ ਤੇ ਇਹ ਬਹੁਤ ਚੰਗਾ ਉਪਰਾਲਾ ਇਹਨਾਂ ਦਾ, ਕਿਉਂਕਿ ਹਾਈ ਪੇਇੰਗ ਜੌਬਸ ਬਹੁਤ ਘੱਟ ਨੇ ਔਰ ਇਹਨਾਂ 'ਚ ਸੈਲਰੀਜ਼ ਘੱਟੋ ਘੱਟ ਵੀ ਜਿਹੜੀਆਂ ਉਹ ਕਾਫੀ ਹੁੰਦੀਆਂ ਨੇ। ਸੋ ਇਸ ਕਰਕੇ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਕੋਹਲੀ ਸਾਹਿਬ ਨੇ ਜਿਨ੍ਹਾਂ ਨੇ ਸਟਾਰਟ ਕੀਤਾ ਹੋਇਆ, ਉਹ ਵੀ ਅੱਜ ਆਏ ਹੋਏ ਨੇ ਇੱਥੇ ਔਰ ਭਾਜੀ ਔਰ ਉਹਨਾਂ ਦਾ ਪਰਿਵਾਰ ਜਿਹੜਾ ਹੈ ਬਹੁਤ ਉਪਰਾਲਾ ਚੰਗਾ ਕਰ ਰਹੇ ਨੇ। ਜਿੰਨੇ ਬੱਚੇ ਨੂੰ ਇੰਪਲੋਇਮੈਂਟ ਦੇ ਸਕਣਗੇ, ਪਰਿਵਾਰ ਸਾਰਾ ਹੀ ਸੈਟਲ ਹੋ ਜਾਂਦਾ ਹੈ। ਸੋ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਅੱਜ ਇਸ ਦੇ ਸ਼ੁਭ ਦਿਹਾੜੇ ਦੀ। ਅੱਜ
ਬੱਚਿਆਂ ਦਾ ਫਿਊਚਰ ਕਿਵੇਂ ਦੇਖਦੇ ਹੋ ਜੀ ਇਸ ਚੀਜ਼ ਨੂੰ ਲੈ ਕੇ?
ਬੱਚਿਆਂ ਦਾ ਫਿਊਚਰ ਅੱਛਾ ਹੈ ਜੀ, ਕਿਉਂਕਿ ਜਿਵੇਂ ਮੈਂ ਦੱਸਿਆ ਕਿ ਹਾਈ ਪੇਇੰਗ ਜੌਬਸ ਨੇ, ਜਿਹੜੇ ਕੈਬਿਨ ਕਰੂ ਦੀ ਜੌਬਸ ਨੇ, ਫਰੰਟ ਡੈਸਕ ਦੀਆਂ ਜੌਬਸ ਨੇ, ਚੰਗੇ ਹੋਟਲਾਂ 'ਚ ਹਾਈ ਪੇਇੰਗ ਜੌਬਸ ਨੇ। ਔਰ ਵੈਸੇ ਵੀ ਚਲੋ ਨੌਕਰੀ ਦੀ ਇੱਕ ਗੱਲ ਹੈ, ਦੂਜੀ ਗੱਲ ਹੈ ਬੱਚੇ ਦਾ ਆਊਟਲੁੱਕ ਬਦਲ ਜਾਂਦਾ, ਬੱਚੇ ਦਾ ਉੱਠਣਾ, ਬੈਠਣਾ, ਖਲੋਣਾ, ਗੱਲ ਕਰਨ ਦਾ ਅੰਦਾਜ਼, ਉਹ ਸਾਰਾ ਬਦਲ ਜਾਂਦਾ। ਸੋ ਕੁਦਰਤੀ ਗੱਲ, ਉਹਨੂੰ ਇੰਪਲੋਇਮੈਂਟ ਕਿਤੇ ਵੀ ਮਿਲ ਸਕਦੀ ਹੈ।
Bye.